ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭੌਂਗਾ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲਾ ਪੰਡਾ ਨੂੰ ਦੋ ਝੋਟੀਆਂ ਦਿਖਾਵਾਂਗੇ ਇੱਕ ਗੱਬਣ ਤਿਆਰ ਤੇ ਇੱਕ ਬਿਲਕੁਲ ਤਾਜੀ ਦੁੱਧ ਆ ਤੇ ਆਪਾਂ ਪਹੁੰਚਿਆ ਵੀਰ ਰੋਪੜ ਦੇ ਕੋਲ ਤੇ ਆਜੋ ਕਰਦਿਆ ਵੀਰ ਨਾਲੇ ਬਾਅਦ ਕੁਛ ਨੇ ਇੰਦੀ ਡਿਟੇਲ ਸਸਿਆ ਬਾਈ ਜੀ ਸਸਿਆ ਸਾਡੇ ਵਿਦਿਅਕ ਸਾਥੀ ਕਰਨ ਉਹ ਸੁਣਾਓ ਠੀਕ ਠਾਕ ਜੀ ਹਾਂ ਜੀ ਕਿਰਪਾ ਮਹਾਰਾਜ ਦੀ ਬੜੀ ਕਿਰਪਾ ਚਾਹੀਦੀ ਹੈ ਬਾਈ ਜੀ ਇਹ ਵੀ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਰੋਵੜੇ ਪਿੰਡ ਰੋਪੜਸੀਲੇ ਨਾਲਾ ਜਲਾਮਰੀ ਸਰ ਜੀ ਠੀਕ ਹੈ ਜੀ ਫੋਨ ਨੰਬਰ ਫੋਨ ਨੰਬਰ ਹੈ ਕਿਹੜਾ 9281377636 ਠੀਕ ਹੈ ਜੀ ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਝੋਡੀ ਜਾਂ ਕਿਲਵਾ ਸੁਬਾ ਸੁਭੂਗੀ ਇਹ ਬਾਈ ਦੂਜਾ ਸੁਆ ਸੁਣੀ ਦਿਓ ਅੱਛਾ ਜੀ ਹਾਂ ਜੀ ਅਬ ਜੇ ਡਬਲਾਇਆਗਾ ਬੁੱ ਮੋਹਲਾ ਛੱਡੀ ਜੀ ਠੀਕ ਹੈ ਠੀਕ ਲਓ ਜੀ ਪਿਓਰ ਜੈਟ ਬਲੈਕ ਮੋਹਲਾ ਨਾ ਦਬੀ ਆ ਗਈ ਆ ਤੇ ਦੂਜਾ ਸੁਮਰ ਕਿੰਨਾ ਕ ਦੁੱਧ ਕੱਢਿਆ ਪਹਿਲ ਨੇ ਪਹਿਲ ਨੇ ਪਾੜੀ ਨੇ ਦਿੱਤਾ ਰਿਹਾ ਉੱਤਨਾ 14 ਕਿਲੋ ਦੁੱਧ ਅੱਛਾ ਜੀ ਹਾਂ ਜੀ ਲਓ ਜੀ 13 14 ਲੀਟਰ ਜਿਹੜਾ ਦੁੱਧ ਪਹਿਲਾਂ ਕਾਟ ਜਿਹੜਾ ਬਹੁਤ ਜੀ ਤਗੜਾ ਆ ਗਿਆ ਝੋਟੀ ਦਾ ਪਾੜੀ 13 14 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਕੱਢਿਆ ਵਾ ਬਾਕੀ ਅਜੇ ਵੀ ਤੇ ਨਾ ਤੋਂ ਨਾ ਜਿਹੜੀਆਂ ਕਾਫੀ ਆ ਵਾ ਨੇਰੇ ਕੋਮਲ ਦਾ ਫੀੜਾ ਹਵਾ ਨਾਲ ਚੰਗਾ ਬਣਾ ਜੂਗੀ ਕਰਮਾਲੀ ਇਹ ਨੋਕ ਵਾਲਾ ਥਣ ਲੱਗਾ ਵਾ ਕੱਲਾ ਕੱਲਾ ਥਣ ਤੇ ਕਿ ਕਿੰਨਾ ਕ ਟਾਈਮ ਖੜਦੀ ਬਈ ਜੇ 20 ਦਿਨ ਲਾਜੋ 20 ਦਿਨ ਠੀਕ ਹੈ ਲੋ ਜੀ ਜਿੰਸੀ ਦੇ 20 ਦਿਨ ਖੜਦੀ ਆ ਤੇ ਸੂਨ ਤੱਕ ਜਿਹੜਾ ਚੱਟਾ ਚੁਟਾ ਚੰਗਾ ਬਣਾ ਲਊਗੀ ਛੋਟੀ ਨਾ ਵੀ ਆ ਬਿਲਕੁਲ ਕੀ ਕਰ ਸਕਦੇ ਹੋ ਸਿੰਗਲ ਕੁਆਲਟੀ ਬਹੁਤ ਹੀ ਚੰਗੀ ਆ ਠੀਕ ਹੈ ਲਾਜੋ ਬਾਈ ਲੋ ਜੀ ਪ्योर ਮੋਰਾ ਨਸਲ ਦੀ ਤੇ ਥੋੜਾ ਵੀ ਬਹੁਤ ਹੀ ਚੰਗਾ ਲੱਗਾ ਡਾਕੇ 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 ਦਾ ਵਾਹਿਗੁਰੂ ਲੱਗ ਗਿਆ ਵੀ ਚੈੱਕ ਕਰਨਾ ਕਰਿਓ ਬਾਈ ਮੜਾ ਲਾ ਬਾਈ ਲੱਗ ਗਿਆ ਤੁਹਾਨੂੰ ਦਾ ਸੈ ਗਿਆ ਤੁਸੀਂ ਚੈੱਕ ਕਰ ਸਕਦੇ ਜੈਨ ਕੱਲਾ ਕੱਲਾ ਦੇ ਨੋਕ ਵਾਲਾ ਥਾਂ ਲੱਗਾ ਵਾ ਇਹ ਕੀ ਮਲ ਕਰਨਾ ਕਰੇਰਾ ਦੇ ਦੀਏ ਬੜੀ 95000 ਦੀ ਸਾਡੀ ਕੇ ਮਾਨਤਾ ਦਾ ਚਲੋ ਸੰਭ ਨਹੀਂ ਕੇ ਵੀਰ ਪ੍ਰਾਨ 20 ਦੇਣਾ ਬਣ ਵੀ ਆ ਦੇ ਦੀਏ ਹੋਰ ਕਰਦੀ 90 ਹੁੰਦਾ ਨਾ ਕਰੀਏ ਚਲੋ ਯਾਰ ਖੰਡ ਕਰ ਦੋ ਬਾਜੀ ਇਹ ਨਾਲ ਬਹੁਤ ਨਾਲ ਛੋਟੀ ਤਿਆਰ ਕਰਕੇ ਬਾਜੀ ਇੱਕ 20 ਦੀ ਆ ਬਿਲਕੁਲ ਠੀਕ ਜਿਹੜੀ ਗੱਲ ਧੰਨਵਾਦ ਪਿਓ ਦੀ ਆ ਜੀ ਚੰਗੀ ਛੋਟੀ ਹੈ ਕਿਹੜੀ ਕੋਈ ਛੋਟੀ ਹੈ ਹਾਂਜੀ ਬੜੀ ਸਾਮ ਛੱਡ ਕੇ ਦੋ ਘਟ ਪੂਰੀ 90 ਹਜ਼ਾਰ ਦੀ ਬੜੀ ਝੋਟੀ ਦੇਣੀ ਹੈ ਬਸ ਠੀਕ 88 ਦੀ ਹਾਂਜੀ ਦੋ ਘਟ 90 ਹਜ਼ਾਰ ਦੀ ਬੜੀ ਐ ਚੋ ਕੋਈ ਥੋੜਾ ਬੜਾ ਮਾਣਦਾਨ ਹੋਣਾ ਕੋਈ ਵੀਰ ਭਰਾ 85 86 ਵਾਲਾ ਫੋਨ ਨਾ ਕਰੇ ਠੀਕ ਹੈ ਠੀਕ ਹੈ ਜੀ ਹਾਂਜੀ ਲਓ ਜੀ ਬਿਲਕੁਲ ਹੀ ਸਾਮ ਛੱਡਤੀ ਆ ਬਾਈ ਨੇ 20 ਦਿਨਾਂ ਦੀ ਪੁੱਲੀ ਸਾਮ ਛੱਡਤੀ ਆ ਤੇ ਆਜੋ ਬਈ ਦੂਜੇ ਨੰਬਰ ਤੇ ਦੱਸਿਓ ਭਾਈ ਇਹ ਝੋਟੀ ਬਾਰੇ ਇਹਦੇ ਕੋਲ ਪਾੜੀ ਹੋਣ 8 ਹੋ ਗੋ ਪਰ 7 ਮਿਲੋਗੇ ਤੇ ਦੋ ਦੀ ਗਰੰਟੀ ਹੋਊਗੀ ਅੱਛਾ ਜੀ ਹਾਂਜੀ ਤੇ ਕਿੰਨਾ ਟਾਈਮ ਹੋ ਗਿਆ ਫਿਰ ਉਹ ਇਹਨੂੰ ਸੁਈ ਨੂੰ ਅੱਜ 15-20 ਦਿਨ ਹੋ ਗਏ ਦਾ ਕੱਟਾ ਸੀ ਤੋਂ ਮਰ ਗਿਆ ਜੇ ਭਾੜੀ ਉਹਦੀ ਵੀਡੀਓ ਹੈਗੀ ਆਪਣੇ ਕੋਲ ਬਣੀ ਅੱਛਾ ਜੀ ਪੂਰੀ ਵੱਡੀ ਭਾੜੀ ਮੱਜੀ ਠੀਕ ਹੈ ਠੀਕ ਹੈ ਲਓ ਜੀ ਵਰਦੇ ਕੱਟ-ਕਾਟ ਵਾਲੀ ਆ ਆ ਬਕਾਇਓ ਉਹ ਡੈਡੀ ਵੀਡੀਓ ਬਣੀ ਤੇ ਇਸ ਟਮਲੇ 7 ਲੀਟਰ ਹਾਂ ਇਹਦੀ ਕੰਡੇ ਵਾਲਾ ਭਾੜੀ ਤਿਆਰ ਹੈ ਜੀ ਲਓ ਜੀ 7 ਲੀਟਰ ਜਿਹੜਾ ਦੰਤ ਇਸ ਟਾਈਮ ਬਿਲਕੁਲ ਤਿਆਰ ਹੈ ਤੇ ਵੀਡੀਓ ਭਾਈ ਜੀ ਉਹਨੇ ਬਣਾਈ ਹੋਈ ਹੈ ਪੱਲ ਖੰਦੇ ਤੁਹਾਨੂੰ ਲਓ ਭਾਈਆ ਅੱਗੇ ਤੇ ਇਹਦਾ ਵੀਡੀਓ ਕਿਹੜਾ ਕਰ ਸਕਦੇ ਹਾਰੀ ਭਾਰੀ ਕਟਾ ਤੇ ਇਹ ਲੋ ਜੀ ਆ ਬਲਾਰਾ ਜਵਾਕ ਜੀ ਮੇਲ ਕਾ ਕਿਸੇ ਠੀਕ ਹੈ ਬਾਈ ਜੀ ਤੇ ਜਿਹਨੇ ਵੀ ਪਾ ਦਾ ਡੈਟਾ ਹੋਵੇ ਬਾਈ ਕੋਲ ਵੀਡੀਓ ਮੁੰਗਾ ਸਕਦਾ ਖੋਲੋ ਵੀਰ ਜੀ ਖੋਲੋ ਇਹਨੂੰ ਬਾਕੀ ਭਾਰੀ ਦਾ ਵੀ ਮਾਰ ਕੇ ਬੈਠੋ ਗਵਾਲੀ ਠੀਕ ਹੈ ਠੀਕ ਹੈ ਹਾਂ ਜੀ ਲੋ ਜੀ ਇਹ ਵੀ ਜੈਡ ਬਲੈਕ ਆ ਵੀ ਜਿਹਦਾ ਕੱਦ ਕਾਠ ਇਹਦਾ ਵੀ ਬਹੁਤ ਹੀ ਤਗੜਾ ਵਾ ਇਹ ਕਿਨਵਾਸ ਵਾ ਸਰੀਆ ਇਹ ਭਾਜੀ ਦੂਜਾ ਸੁਆ ਸੁਈ ਲੈ ਠੀਕ ਹੈ ਜੀ ਦੂਜਾ ਸੁਆ ਸੁਈ ਝੋਟੀ ਕਿੰਨਾ ਕੱਢੀ ਜਾਓਗੇ ਦੁੱਧ ਦੁੱਧ ਬਾਡੀ ਦਈ ਜੋਗੀ 10000 ਕਿਲੋ ਠੀਕ ਹੈ ਜੀ 10000 ਬੜੀ ਇਹਨਾਂ ਮੰਨ ਕਰਨ ਉਹਦਾ 9-10 ਕਿਲੋ ਬਾਡੀ ਇਹਦੇ ਦੁੱਧ ਅੱਛਾ ਜੀ ਹਾਂਜੀ ਬੰਤਾ ਮੰਨ ਕਰਦੇ ਨੇ ਥੋੜਾਇਆ ਕਿਸਾ ਠੀਕ ਹੈ ਠੀਕ ਹੈ ਜੀ ਲਓ ਜੀ ਦੁੱਧ ਬਾਈ ਕਹਿੰਦਾ ਕਿ 9-10 ਲੀਟਰ ਹੈਗਾ ਪਰ ਜਵਾਕ ਮਰ ਗਿਆ ਉਹਦੇ ਕਰਕੇ ਥੋੜਾ ਜਿਹਾ ਦੁੱਧੋ ਫਰਕ ਪੈ ਗਿਆ ਵਾ ਬਾਕੀ ਥਣ ਥਣ ਬਹੁਤ ਹੀ ਚੰਗਾ ਲੱਗਾ ਹਨ ਗਿਟ ਗਿਟ ਤੇ ਥਣ ਲੱਗਾ ਤੇ ਕੱਡ ਕੱਡ ਵੀ ਬਹੁਤ ਹੀ ਤਗੜਾ ਆ ਗਿਆ ਲੈ ਬਾਈ ਜੀ ਆਜੋ ਇਹ ਕੋ ਵੀਰਪੁਰ ਦਾ ਸਾੰਬਲਾ ਲੱ ਲੰਗੜਾ ਦੋਤੇ ਚੰਗਾ ਕੱਢਿਆ ਨੇ ਵੀ ਇਹ ਵੀ ਜੈਡ ਬਲੈਕ ਆ ਗਈ ਆ ਇੱਥੇ ਡਾਡੋ ਕੋਈ ਨਹੀਂ ਨੌਜੀ ਖਪੜਾ ਵੀ ਬਹੁਤ ਨਹੀਂ ਚੰਗਾ ਆ ਗਾ ਤੇ ਕੱਦ ਕਾਢੀ ਬਹੁਤ ਤਗੜਾ ਨੇ ਭਾਈ ਕੀ ਇਹਦਾ ਮੁੱਲ ਫਿਰ ਮੁੱਲ ਤੇ ਜਿਹੜੇ ਬਾੜੀ ਬੱਚਾ ਹੁੰਦਾ ਫਿਰ ਤੇ ਬਾੜੀ ਤੁਹਾਡੇ ਹੁੰਦਾ 8000 ਦੀ ਮੈਂ ਹਾਂਜੀ ਹੁਣ ਦੇ ਦਈਏ ਬਾੜੀ 7000 ਦੀ 7000 ਕਰੀਏ ਅੰਦਰ ਕਿੰਨੀ ਆਰ ਛੱਡੀ ਹੈ ਬਾਜੀ ਹੋਰ ਛੱਡਦੀ ਹੈ 2000 ਬਾੜੀ ਛੱਡੀ ਹੈ 6000 ਦੇ ਦਈਏ ਯਾਰ ਹੋਰ ਜਾਂਦੇ ਚੌੜੀ ਹਜ਼ਾਰ ਦੀ ਪਾੜੀ 36000 ਦੀ ਛੋਟੀ ਦਵਾਗੇ ਜਸਨਾ ਲਓ ਜੀ 63000 ਦੀ ਤੇ ਸੂਈ ਬਿਲਕੁਲ ਤਾਜੀ ਆ ਉਧਰ ਲੈ ਜਾ ਵੀਰ ਉਧਰ ਭਰਾ ਲੈ ਇਹਦੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮਾਲੀ ਨੇ ਪੂਰੀ ਬਿਲਕੁਲ ਨਾਰਮਲ ਰੇਟ ਬਾਈ ਨੇ ਪਾਤਾ ਵਾ 65000 63 ਸੱਚ ਚ ਚੌੜੀ ਹਜ਼ਾਰ ਦੀ ਪਾੜੀ ਜਨਾ ਰੇਟ ਦੀ 63 ਦੀ ਮੋੜ ਲਿਆ ਵੀਰ ਲਓ ਜੀ 63000 ਦੀ ਛੋਟੀ ਆ ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਇਹਦੇ ਦੁੱਧ ਵੀ ਚੰਗਾ ਕੱਢੀ ਜਾਊਗੀ ਤੇ ਗਾਂ ਦੂਜੇ ਸਵੇਰ ਨੂੰ ਰਗਮ ਦੀ ਚੀਜ਼ ਆ ਪਾਰੀ ਕੀ ਕੋਤੀ ਨਹੀਂ ਪਾਰੀ ਦੂਜੇ ਪਾਸੇ ਤੁਹਾਨੂੰ ਪਤਾ ਕਿ ਮੇਰੀ ਮਾਂ ਹੈ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਬਾਕੀ ਕਰਮ ਵਾਲੂ ਬਹੁਤ ਵੱਧ ਜਾਂਦੇ ਠੀਕ ਹੈ ਜੀ ਲੈ ਲੈ ਉਹ ਲੈ ਕੋਈ ਗੱਲ ਕੋਈ ਨਹੀਂ ਇਕੱਠੀਆਂ ਲੈ ਹੋਏ ਕਰੀ ਨਹੀਂ ਉਹ ਗਾਣਾ ਨਹੀਂ ਤੋੜ ਕੇ ਆਪਾਂ ਦਿਖਾਉਂਦੇ ਤੋੜ ਲਓ ਕੋਈ ਗੱਲ ਨਹੀਂ ਸ਼ੌਣ ਬਾਅਦ ਚੋਂ ਤੋੜਿਆ ਤੁਮ ਨੇ ਲਗਾ ਕਾਟਦੀਆਂ ਅੱਧਾ ਭਾਈ ਸਗੜੀਆਂ ਝੋਟੀਆਂ ਵਾਂ சார பால